ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ। ਸੁਰਿੰਦਰ ਕੌਰ ਦੁਆਰਾ ਲਿਖਿਆ ਗਿਆ ਨਾਵਲ ਚੰਦਰੀ ਤਕਦੀਰ ਦਾ ਭਾਗ ਆਖਰੀ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਵੇਰੇ 6 ਵਜੇ ਕੁਲਜੀਤ ਕੌਰ ਨੂੰ ਚਾਹ ਪਾਣੀ ਪਿਲਾ ਕੇ ਵੀਲ ਚੇਅਰ ਤੇ ਬਿਠਾ ਡਰਾਇੰਗ ਰੂਮ ਵਿੱਚ ਲੈ ਗਏ ਤੇ ਵੀਲ ਚੇਅਰ ਗਰੇਵਾਲ ਸਾਹਿਬ ਦੀ ਦੇਹ ਕੋਲ ਕਰ ਦਿੱਤੀ ਗਈ। ਕੁਲਜੀਤ ਕੌਰ ਨੇ ਉਹਨਾਂ ਦਾ ਹੱਥ ਆਪਣੇ ਹੱਥ ਵਿੱਚ ਫੜਿਆ ਤੇ ਬੋਲੀ, ਦੇ ਗਿਆ ਧੋਖਾ ਸਰਦਾਰਾ, ਕਹਿੰਦਾ ਸੀ ਇਕੱਠੇ ਚੱਲਾਂਗੇ, ਮੈਨੂੰ ਕਿਹਦੇ ਸਹਾਰੇ ਛੱਡ ਗਿਆ ਵੇ ਹੁਣ? ਉਹ ਚੀਖ ਪਈ ਤੇ ਆਪਣੇ ਪੱਟਾਂ ਤੇ ਹੱਥ ਮਾਰਨ ਲੱਗੀ। ਆ ਫੜ ਮੇਰਾ ਹੱਥ, ਲੈ ਚੱਲ ਆਪਣੇ ਨਾਲ ਮੈਨੂੰ ਵੀ, ਮੈਂ ਨਹੀਂ ਧੀਆਂ ਤੇ ਬੋਝ ਬਣਨਾ। ਕੁਲਜੀਤ ਕੌਰ ਨੇ ਫਿਰ ਆਪਣੇ ਪੱਟਾਂ ਤੇ ਦੁਹੱਥੜਾ ਮਾਰਿਆ ਤਾਂ ਦੀਪੀ ਨੇ ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾਈ ਤੇ ਚੁੱਪ ਕਰਾਇਆ। ਤਿੰਨਾਂ ਭੈਣਾਂ ਤੋਂ ਮਾਂ ਦਾ ਬਿਰਲਾਪ ਨਾ ਦੇਖਿਆ ਗਿਆ ਤੇ ਉਹ ਵੀ ਰੋ ਪਈਆਂ। ਤਕਦੀਰ ਵੀ ਡੁੰਨ ਵੱਟਾ ਬਣੀ ਖੜੀ ਸੀ, ਜਿਵੇਂ ਉਸਦੀ ਸੋਚਣ ਸਮਝਣ ਦੀ ਸ਼ਕਤੀ ਜਵਾਬ ਦੇ ਗਈ ਹੋਵੇ। ਕੁਝ ਦੇਰ ਬਾਅਦ ਹਰਮੇਲ ਦਾ ਫੋਨ ਆ ਗਿਆ, ਕਿਉਂਕਿ ਜਦੋਂ ਸੁੱਖੀ ਨੇ ਕੀਤਾ ਸੀ ਤਾਂ ਉਦੋਂ ਗੱਲ ਨਹੀਂ ਹੋ ਸਕੀ ਸੀ। ਉਸਦੇ ਕਿਸੇ ਜਾਣਨ ਵਾਲੇ ਉਸ ਨੂੰ ਖਬਰ ਕਰ ਦਿੱਤੀ ਕਿ ਹਰਮੇਲ ਨੇ ਆਪਣੀਆਂ ਭੈਣਾਂ ਨਾਲ ਗਿਲਾ ਕੀਤਾ, ਅਖੇ ਤੁਸੀਂ ਮੈਨੂੰ ਦੱਸਿਆ ਨਹੀਂ, ਮੈਨੂੰ ਬਾਹਰੋਂ ਪਤਾ ਲੱਗਾ। ਸੁੱਖੀ ਨੇ ਕਿਹਾ, ਵੀਰੇ ਫੋਨ ਕੀਤਾ ਸੀ, ਦੱਸਿਆ ਸੀ ਭਾਬੀ ਤੇ ਭਤੀਜੀ ਨੂੰ। ਦੀਪੀ ਵੀ ਇਹ ਸਭ ਸੁਣ ਰਹੀ ਸੀ। ਉਸ ਨੂੰ ਗੁੱਸਾ ਆ ਗਿਆ। ਉਹਨੇ ਸੁੱਖੀ ਹੱਥੋਂ ਫੋਨ ਫੜ ਲਿਆ ਤੇ ਬੋਲੀ, ਇੱਥੇ ਕੋਈ ਮਰੇ ਜਾਂ ਜੀਵੇ, ਇਹਨੂੰ ਕੋਈ ਫਰਕ ਨਹੀਂ ਪੈਣਾ। ਹਫ਼ਤਾ ਹੋ ਗਿਆ ਪਿਓ ਨੂੰ ਹਸਪਤਾਲ ਮੰਜੇ ਤੇ ਪਿਆ ਨੂੰ, ਦੋ ਫੋਨ ਕਰਕੇ ਆਪਣਾ ਫਰਜ਼ ਪੂਰਾ ਕਰ ਲਿਆ। ਇੰਨਾ ਆਖ ਉਸਨੇ ਫੋਨ ਬੰਦ ਕਰ ਦਿੱਤਾ। ਉਸ ਤੋਂ ਬਾਅਦ ਉਸਦੀ ਭਰਜਾਈ ਤੇ ਭਤੀਜੀ ਨੇ ਬਹੁਤ ਗੁੱਸੇ 'ਚ ਸੁੱਖੀ ਦੇ ਫੋਨ ਤੇ ਦੀਪੀ ਨੂੰ ਵੌਇਸ ਮੈਸੇਜ ਭੇਜੀ, ਪਰ ਸੁੱਖੀ ਨੇ ਇੱਕੋ ਮੈਸੇਜ ਸੁਣਿਆ ਤੇ ਬਾਕੀ ਸਾਰੇ ਡਿਲੀਟ ਕਰ ਦਿੱਤੇ, ਕਿਉਂਕਿ ਉਹ ਬਹੁਤ ਗਲਤ ਬੋਲ ਰਹੀਆਂ ਸਨ, ਦੀਪੀ ਨੂੰ ਗਾਲਾਂ ਕੱਢ ਰਹੀਆਂ ਸਨ। ਗਰੇਵਾਲ ਸਾਹਿਬ ਦੇ ਮ੍ਰਿਤਕ ਸਰੀਰ ਨੂੰ ਨਵਾ ਧਮਾ ਕੇ ਤਿਆਰ ਕੀਤਾ ਤੇ ਸੰਸਕਾਰ ਲਈ ਲਿਜਾਇਆ ਗਿਆ। ਚਾਰਾਂ ਭੈਣਾਂ ਤੇ ਪੰਜਵੀਂ ਤਕਦੀਰ ਤੇ ਆਕਾਸ਼ ਨੇ ਗਰੇਵਾਲ ਸਾਹਿਬ ਦੀ ਚਿਖਾ ਨੂੰ ਅਗਨੀ ਦਿੱਤੀ ਤੇ ਸੰਸਕਾਰ ਤੋਂ ਬਾਅਦ ਗੁਰਦੁਆਰਾ ਸਾਹਿਬ ਤੋਂ ਪਾਠ ਸੁਣ ਘਰ ਵਾਪਸ ਆ ਗਏ। ਹਰਮੇਲ ਵੀਰੇ ਉਹਨਾਂ ਨੇ ਪਹੁੰਚਣਾ ਹੁੰਦਾ ਤਾਂ ਜਦੋਂ ਪਾਪਾ ਜੀ ਦੇ ਸੱਟ ਵੱਜੀ ਸੀ ਉਦੋਂ ਹੀ ਕੋਈ ਹੀਲਾ ਕਰ ਲੈਂਦੇ। ਸੁੱਖੀ ਨੇ ਦੀਪੀ ਨੂੰ ਕਿਹਾ, ਦੀਦੀ ਪਾਪਾ ਜੀ ਤਾਂ ਪਹਿਲਾਂ ਹੀ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਸੀਂ ਅੱਖਾਂ ਮੀਚ ਲਈਆਂ ਉਸ ਦਿਨ ਹੀ ਸੰਸਕਾਰ ਕਰ ਦਿਓ, ਐਵੇਂ ਨਾ ਸਾਡੀਆਂ ਲੋਥਾਂ ਨੂੰ ਸ਼ੀਸ਼ੇ 'ਚ ਰੱਖਿਓ। ਆਖਦੀ ਹੋਈ ਨਿੰਮੀ ਸੁੱਖੀ ਦੇ ਗਲ ਲੱਗੀ ਰੋਣ ਲੱਗੀ। ਜਸਮੇਲ ਦਾ ਵੀ ਰੋ ਰੋ ਬੁਰਾ ਹਾਲ ਸੀ। ਗਰੇਵਾਲ ਸਾਹਿਬ ਜੀ ਦੀ ਇੱਛਾ ਦੇ ਮੁਤਾਬਿਕ ਹੀ ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ, ਕਿਉਂਕਿ ਉਹ ਚਾਹੁੰਦੇ ਸਨ ਕਿ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਬਹੁਤੀ ਦੇਰ ਕਿਸੇ ਦੀ ਉਡੀਕ ਲਈ ਨਾ ਰੱਖਿਆ ਜਾਵੇ।
ਆਪਸੀ ਸਹਿਮਤੀ ਨਾਲ ਦੂਜੇ ਦਿਨ ਹੀ ਫੁੱਲਾਂ ਦੀ ਰਸਮ ਹੋ ਗਈ ਤੇ ਆਉਂਦੇ ਐਤਵਾਰ ਦਾ 8ਵੇਂ ਦਿਨ ਭੋਗ ਵੀ ਪੈ ਗਿਆ। ਘਰ ਦਾ ਸਾਰਾ ਸਮਾਨ ਸਾਂਭ ਸੰਭਾਲ ਕੇ ਨਿੰਮੀ ਤੇ ਜਸਮੇਲ ਵੀ ਆਪੋ ਆਪਣੇ ਘਰ ਚਲੀਆਂ ਗਈਆਂ ਤੇ ਦੀਪੀ ਨੇ ਸੁੱਖੀ ਨੂੰ ਵੀ ਵਾਪਸ ਜਾਣ ਨੂੰ ਕਿਹਾ, ਕਿਉਂਕਿ ਉਸ ਦੀ ਧੀ ਰਾਵੀ ਦਾ ਵਿਆਹ ਸੀ ਤੇ ਤਿਆਰੀਆਂ ਵੀ ਕਰਨੀਆਂ ਸਨ। ਕੁਲਜੀਤ ਕੌਰ ਲਈ ਇੱਕ ਔਰਤ ਨੂੰ ਪੱਕੇ ਤੌਰ ਤੇ ਸਾਂਭ ਸੰਭਾਲ ਲਈ ਰੱਖ ਲਿਆ ਗਿਆ। ਉਹ ਘਰ ਦਾ ਕੰਮ ਵੀ ਕਰਵਾ ਦਿੰਦੀ, ਬਾਹਰ ਦੇ ਕੰਮਾਂ 'ਚ ਵੀ ਉਸ ਦਾ ਘਰ ਵਾਲਾ ਮਦਦ ਕਰਵਾ ਦਿੰਦਾ ਸੀ। ਜਸਮੇਲ ਕੌਰ ਤੇ ਬਲਦੇਵ ਸਿੰਘ ਵੀ ਗੇੜਾ ਮਾਰ ਜਾਂਦੇ। ਇਸੇ ਤਰ੍ਹਾਂ 2 ਮਹੀਨੇ ਲੰਘ ਗਏ। ਦੀਪੀ ਵੀ ਦਫ਼ਤਰ ਜਾਣ ਲੱਗੀ ਤੇ ਉਸ ਨੂੰ ਪੇਕੇ ਘਰੋਂ ਦਫ਼ਤਰ ਦਾ ਪੈਂਡਾ ਆਪਣੇ ਘਰ ਨਾਲੋਂ ਦੂਰ ਪੈਂਦਾ ਸੀ। ਉਸ ਨੇ ਵੀ ਆਪਣੇ ਘਰ ਜਾਣ ਦੀ ਸੋਚ ਲਈ। ਮੰਮੀ ਜੀ, ਮੈਨੂੰ ਇੱਥੋਂ ਦਫ਼ਤਰ ਦੂਰ ਪੈਂਦਾ, ਨਾਲੇ ਟ੍ਰੈਫਿਕ ਵੀ ਬਹੁਤ ਹੁੰਦਾ ਇੱਥੇ। ਆਪਾਂ ਉੱਥੇ ਮੇਰੇ ਘਰ ਹੀ ਨਾ ਚੱਲੀਏ ਸਾਰੇ, ਨਾਲੇ ਬੱਚਿਆਂ ਨੂੰ ਵੀ ਸਕੂਲ ਲਾਗੇ ਪਵੇਗਾ ਤੇ ਉੱਥੇ ਟਿਊਸ਼ਨ ਵਾਲੀ ਮੈਡਮ ਵੀ ਬੱਚਿਆਂ ਨੂੰ ਪਸੰਦ ਆ, ਉਸ ਤੋਂ ਹੀ ਪੜ੍ਹਨਾ ਜ਼ਿਆਦਾ ਪਸੰਦ ਕਰਦੇ ਨੇ ਬੱਚੇ। ਦੀਪੀ ਨੇ ਆਪਣੀ ਮਾਂ ਨੂੰ ਪੁੱਛਿਆ ਤੇ ਉਹ ਕਈ ਗੱਲਾਂ ਇਕੱਠੀਆਂ ਹੀ ਬੋਲ ਗਈ। ਹਾਂ ਪੁੱਤ, ਠੀਕ ਆ, ਜਿਵੇਂ ਤੁਹਾਨੂੰ ਠੀਕ ਲੱਗੇ, ਕੁਲਜੀਤ ਕੌਰ ਨੇ ਨਾਪ ਤੋਲ ਕੇ ਹੀ ਜਵਾਬ ਦਿੱਤਾ। ਗਰੇਵਾਲ ਸਾਹਿਬ ਤੋਂ ਬਾਅਦ ਉਹ ਚੁੱਪਚਾਪ ਰਹਿਣ ਲੱਗੇ ਸੀ। ਜੋ ਪੁੱਛਿਆ ਜਾਂਦਾ ਉਸ ਦਾ ਹੀ ਜਵਾਬ ਦਿੰਦੇ ਸਨ। ਬਸ ਹੱਥ 'ਚ ਮਾਲਾ ਫੜ ਕੇ ਮੂਲ ਮੰਤਰ ਦਾ ਪਾਠ ਕਰਦੇ ਰਹਿੰਦੇ। ਤਕਦੀਰ ਵੀ ਆਪਣੀ ਮਾਸੀ ਦੀਪੀ ਨਾਲ ਸਹਿਮਤ ਸੀ ਤੇ ਉਹਨਾਂ ਆਪਣਾ ਸਮਾਨ ਪੈਕ ਕਰਨਾ ਸ਼ੁਰੂ ਕਰ ਦਿੱਤਾ ਸੀ। ਕਾਫੀ ਸਾਰਾ ਫਾਲਤੂ ਸਮਾਨ, ਬਿਸਤਰੇ, ਕੱਪੜੇ ਉਹਨਾਂ ਦਾਨ ਕਰ ਦਿੱਤੇ ਸੀ ਤੇ 2 ਕਮਰਿਆਂ ਵਾਲਾ ਇੱਕ ਪੋਰਸ਼ਨ ਕੰਮ ਵਾਲੀ ਨੂੰ ਰਹਿਣ ਨੂੰ ਦੇ ਦਿੱਤਾ ਤੇ ਦੂਜੇ ਪਾਸੇ ਤਾਲਾ ਲਗਾ ਦਿੱਤਾ। ਦੀਪੀ ਆਪਣੀ ਮਾਂ ਕੁਲਜੀਤ ਕੌਰ, ਤਕਦੀਰ ਤੇ ਬੱਚਿਆਂ ਨੂੰ ਲੈ ਕੇ ਦੀਵਾਲੀ ਤੋਂ 2 ਦਿਨ ਪਹਿਲਾਂ ਹੀ ਆਪਣੇ ਘਰ ਆ ਗਈ। ਸੁੱਖੀ ਆਪਣੇ ਬੱਚਿਆਂ ਨਾਲ ਆਪਣੀ ਮਾਂ ਨੂੰ ਆਪਣੀ ਧੀ ਦੇ ਵਿਆਹ ਦਾ ਕਾਰਡ ਦੇਣ ਗਏ। ਕੁਲਜੀਤ ਕੌਰ ਨੇ ਕਾਰਡ ਤੇ ਡੱਬਾ ਫੜ ਆਪਣੇ ਮੱਥੇ ਨੂੰ ਲਾਇਆ ਤੇ ਸ਼ਗਨ ਦੇ ਨਾਲ ਕੱਪੜੇ ਦੇ ਕੇ ਸੁੱਖੀ ਨੂੰ ਆਪਣਾ ਆਸ਼ੀਰਵਾਦ ਦੇ ਕੇ ਤੋਰਿਆ। ਦੀਪੀ ਤੇ ਤਕਦੀਰ ਨੇ ਵੀ ਵਿਆਹ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸਨ। ਸਭ ਲਈ ਨਵੇਂ ਕੱਪੜੇ ਤੇ ਹੋਰ ਲੋੜ ਦਾ ਸਮਾਨ ਖਰੀਦਿਆ ਗਿਆ। ਉਧਰ ਸੁੱਖੀ ਵੀ ਆਪਣੀ ਦਰਾਣੀ ਨਾਲ ਮਿਲ ਕੇ ਵਿਆਹ ਦੀਆਂ ਤਿਆਰੀਆਂ 'ਚ ਮਗਨ ਸੀ। ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੰਮ ਠੀਕ ਹੋ ਰਿਹਾ ਸੀ। ਸਾਰੀਆਂ ਰਿਸ਼ਤੇਦਾਰੀਆਂ 'ਚ ਸੁੱਖੀ ਦੇ ਦਿਓਰ ਦਰਾਣੀ ਆਪ ਜਾ ਕੇ ਵਿਆਹ ਦੇ ਕਾਰਡ ਵੰਡਣ ਗਏ। ਸਾਹਾ ਬੰਨੇ ਦਿਨ ਕਿੱਥੇ ਰੁਕਦੇ ਹਨ। ਅਖੰਡ ਪਾਠ ਸਾਹਿਬ ਰਖਵਾਉਣ ਤੋਂ ਇੱਕ ਦਿਨ ਪਹਿਲਾਂ ਹੀ ਦੀਪੀ ਵੀ ਆਪਣੀ ਮੰਮੀ, ਤਕਦੀਰ ਤੇ ਬੱਚਿਆਂ ਨੂੰ ਲੈ ਕੇ ਆ ਪਹੁੰਚੀ। ਸੁੱਖੀ ਦੇ ਦਿਓਰ ਨੇ ਮਜ਼ਾਕ ਕਰਦਿਆਂ ਕਿਹਾ, ਆਹ ਦੇਖੋ ਭਾਬੀ ਜੀ, ਕੁਝ ਪ੍ਰਾਹੁਣੇ ਪਹਿਲਾਂ ਹੀ ਆ ਗਏ।
ਆਪਣਾ ਆਟਾ ਮੁਕਾਉਣ। ਉਸ ਦਾ ਇਸ਼ਾਰਾ ਦੀਪੀ ਵੱਲ ਸੀ। ਉਹ ਦੀਪੀ ਨੂੰ ਸੁਣਾਉਂਦਾ ਮੰਮੀ ਜੀ ਨੂੰ ਆਪ ਅੱਗੇ ਵਧ ਕੇ ਵੀਲ ਚੇਅਰ ਤੇ ਬਿਠਾਉਣ ਲੱਗਾ। ਦੀਪੀ ਨੇ ਵੀ ਹੱਸ ਕੇ ਕਿਹਾ, ਹਾਂਜੀ ਹਾਂਜੀ, ਤੁਸੀਂ ਇਕੱਲੇ ਹੀ ਖਾਲੀ ਕਰਨ ਲੱਗੇ ਸੀ ਅਜੇ ਆਟੇ ਵਾਲਾ ਢੋਲ, ਤਾਂ ਅਸੀਂ ਵੀ ਆ ਗਏ ਹੁਣ, ਸਾਰੇ ਮਿਲ ਕੇ ਖਾਲੀ ਕਰਾਂਗੇ। ਉਹ ਟਰਾਲੀ ਵਾਲਾ ਬੈਡਾ ਬੈਗ ਘੜੀਸਦੀ ਅੰਦਰ ਵੱਲ ਗਈ। ਦੀਪੀ, ਰੁਕ ਜਾ ਭੈਣੇ, ਸਿੱਧੀ ਅੰਦਰ ਆਈ ਜਾਨੀ ਆ, ਪਹਿਲਾਂ ਤੇਲ ਤਾਂ ਚੋ ਲਵਾਂ, ਸੁੱਖੀ ਦੀ ਦਰਾਣੀ ਬੋਲੀ। ਇੰਨੇ ਨੂੰ ਸੁੱਖੀ ਮਠਿਆਈ ਦਾ ਥਾਲ ਵਿੱਚ ਦੁੱਬ ਖੰਮਣੀਆਂ ਤੇ ਹੋਰ ਨਿੱਕ ਸੁੱਕ ਧਰੀ ਬੂਹੇ 'ਚ ਆ ਖੜ੍ਹੀ। ਕੰਮ ਵਾਲੀ ਨੇ ਤੇਲ ਚੋਇਆ, ਸੁੱਖੀ ਨੇ ਸਭ ਦੇ ਮੂੰਹ ਮਿੱਠਾ ਕਰਵਾਇਆ ਤੇ ਅੰਦਰ ਲਿਆਂਦਾ। ਆਪਣੇ ਪਾਪਾ ਜੀ ਨੂੰ ਮੰਮੀ ਨਾਲ ਨਾ ਦੇਖ ਇੱਕ ਵਾਰ ਸੁੱਖੀ ਦਾ ਫੇਰ ਮਨ ਭਰ ਆਇਆ। ਉਸਨੇ ਦੂਜੇ ਪਾਸੇ ਮੂੰਹ ਕਰਕੇ ਅੱਖਾਂ ਸਾਫ਼ ਕੀਤੀਆਂ। ਦੀਪੀ ਨੇ ਆਪਣੀ ਭੈਣ ਨੂੰ ਘੁੱਟ ਕੇ ਜੱਫੀ ਪਾਈ ਤੇ ਹੌਸਲਾ ਰੱਖਣ ਨੂੰ ਵੀ ਕਿਹਾ, ਅਜੇ ਤਾਂ ਨਾਨਕਾ ਮੇਲ ਹੀ ਆਇਆ ਭੈਣੇ, ਸਾਰਾ ਵਿਆਹ ਬਾਕੀ ਆ, ਤਕੜੀ ਰਹਿ, ਆਖਦੀ ਦੀਪੀ ਨੇ ਇੱਕ ਵਾਰ ਫੇਰ ਆਪਣੀ ਭੈਣ ਨੂੰ ਘੁੱਟ ਲਿਆ। ਮਾਸੀ, ਤੁਹਾਡੀ ਵੱਡੀ ਧੀ ਆ ਗਈ, ਹੁਣ ਨਾ ਫਿਕਰ ਕਰਿਓ ਕੋਈ, ਦੇਖਿਓ ਮਿੰਟੋ ਮਿੰਟੀ ਸਾਰਾ ਕੰਮ ਸੰਭਾਲ ਲੈਣਾ ਮੈਂ। ਅੱਗੇ ਵਧ ਕੇ ਸੁੱਖੀ ਨੂੰ ਜੱਫੀ ਪਾਉਂਦੀ ਤਕਦੀਰ ਬੋਲੀ, ਹਾਂ ਹਾਂ ਪੁੱਤ, ਤੁਹਾਨੂੰ ਹੀ ਉਡੀਕਦੀ ਸੀ। ਆਜੋ, ਪਹਿਲਾਂ ਮੈਂ ਤੁਹਾਡਾ ਸਮਾਨ ਰਖਵਾ ਦੇਵਾਂ ਤੇ ਫਿਰ ਚਾਹ ਪੀਂਦੇ ਪੀਂਦੇ ਗੱਲਾਂ ਕਰਾਂਗੇ, ਨਾਲੇ ਦੋ ਘੜੀ ਆਪਣੀ ਮਾਂ ਕੋਲ ਬਹਿ ਜਾਵਾਂ। ਸਮਾਨ ਰਖਵਾ ਉਹ ਆਪਣੀ ਮਾਂ ਕੋਲ ਜਾ ਕੇ ਬਹਿ ਗਈ ਤੇ ਸਾਰੇ ਗੱਲਾਂ ਬਾਤਾਂ ਕਰਨ ਲੱਗੇ। ਵਿਆਹ ਵਾਲੀ ਕੁੜੀ ਰਾਵੀ ਦੀ ਛੋਟੀ ਭੂਆ ਵੀ ਆ ਪਹੁੰਚੀ। ਉਹ ਦੀਪੀ ਦੀ ਹਾਣੀ ਸੀ ਤੇ ਦੋਵਾਂ ਦੀ ਆਪਸ ਵਿੱਚ ਬਣਦੀ ਵੀ ਵਾਹਵਾ ਸੀ। ਉਹ ਨਾਨਕਿਆਂ ਨੂੰ ਸਿੱਠਣੀਆਂ ਦੇਣ ਲੱਗੀ। ਉਸ ਦੇ ਆਉਣ ਨਾਲ ਮਾਹੌਲ ਹੋਰ ਵੀ ਖੁਸ਼ਨੁਮਾ ਹੋ ਗਿਆ। ਆਕਾਸ਼ ਨੇ ਵੀ ਸਪੀਕਰ ਤੇ ਗਾਣਾ ਲਗਾ ਦਿੱਤਾ ਤੇ ਸਾਰਿਆਂ ਨੇ ਇੱਕ ਇੱਕ ਗੇੜਾ ਵੀ ਦੇ ਦਿੱਤਾ। ਹਾਸੇ ਠੱਠੇ ਤੇ ਕੰਮਕਾਰ ਦੀ ਭੱਜ ਦੌੜ ਨਾਲ ਹੁਣ ਇਹ ਵਿਆਹ ਵਾਲਾ ਘਰ ਲੱਗ ਰਿਹਾ ਸੀ। ਉਸ ਤੋਂ ਬਾਅਦ ਜਿਸ ਕਮਰੇ ਵਿੱਚ ਪਾਠ ਰਖਵਾਉਣਾ ਸੀ, ਉਸ ਕਮਰੇ ਦੀ ਦੀਪੀ ਤੇ ਸੁੱਖੀ ਆਪ ਸਫਾਈ ਕਰਨ ਲੱਗੀਆਂ। ਤਕਦੀਰ ਤੇ ਰਾਵੀ ਵੀ ਦਰੀਆਂ, ਗੱਦੇ ਤੇ ਚਾਦਰਾਂ ਵਿਛਾਉਣ ਲੱਗੀਆਂ। ਸੁੱਖੀ ਦਾ ਦਿਓਰ ਦੋ ਮੁੰਡਿਆਂ ਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਤੋਂ ਪਾਲਕੀ ਸਾਹਿਬ ਤੇ ਹੋਰ ਸਮਾਨ ਲੈ ਆਇਆ। ਦੀਵਾਰਾਂ ਉੱਤੇ ਫੁੱਲਾਂ ਤੇ ਗੁਬਾਰਿਆਂ ਨਾਲ ਸਜਾਵਟ ਕੀਤੀ ਗਈ। ਬਾਹਰੋਂ ਗੇਟ ਵੀ ਰੰਗ ਬਰੰਗੀਆਂ ਚੁੰਨੀਆਂ ਨਾਲ ਸਜਾਇਆ ਗਿਆ ਸੀ। ਰਾਤ ਨੂੰ ਜਗਮਗਾਉਂਦੀਆਂ ਤਾਰਿਆਂ ਵਾਂਗ ਟਿਮਟਿਮਾਉਂਦੀਆਂ ਲਾਈਟਾਂ ਦੀ ਰੌਸ਼ਨੀ ਮਨ ਨੂੰ ਮੋਹ ਰਹੀ ਸੀ। ਦੀਪੀ ਤੇ ਸੁੱਖੀ ਬਾਹਰ ਖੜੀਆਂ ਇਸ ਖੂਬਸੂਰਤੀ ਨੂੰ ਨਿਹਾਰ ਰਹੀਆਂ ਸਨ। ਸੁੱਖੀ ਨੇ ਦੀਪੀ ਨੂੰ ਕਿਹਾ, ਆਪਾਂ ਕੁੜੀਆਂ ਦਾ ਵੀ ਕੀ ਜੀਵਨ ਹੈ ਅੜੀਏ, ਜੰਮਣ ਵਾਲਾ ਕੋਈ ਹੋਰ ਤੇ ਜਿਸ ਘਰ ਨੂੰ ਸਾਂਭਦੀਆਂ ਉਹ ਕੋਈ ਹੋਰ। ਦੋ ਦਿਨ ਨੂੰ ਮੇਰੀ ਧੀ ਰਾਵੀ ਵੀ ਪਰਾਈ ਹੋ ਜਾਣੀ ਆ। ਆਪਣੇ ਸੱਜੇ ਹੱਥ ਦੇ ਪੋਟਿਆਂ ਨਾਲ ਅੱਖਾਂ ਵਿੱਚੋਂ ਡਿੱਗਦੇ ਹੰਝੂ ਸਾਫ਼ ਕਰਦੀ ਨੇ ਦੀਪੀ ਵੱਲ ਦੇਖਿਆ।
ਆਹ ਕੀ ਦੀਦੀ, ਤੁਸੀਂ ਤਾਂ ਹੁਣੇ ਦਿਲ ਸੁੱਟੀ ਬੈਠੇ ਹੋ। ਇਹਨਾਂ ਹੰਝੂਆਂ ਨੂੰ ਸਾਂਭ ਕੇ ਰੱਖੋ, ਵਿਦਾਈ ਵੇਲੇ ਕੰਮ ਆਉਣਗੇ। ਉਹ ਸੁੱਖੀ ਦੇ ਹੰਝੂ ਆਪਣੇ ਹੱਥ ਨਾਲ ਸਾਫ਼ ਕਰਦੇ ਬੋਲੀ। ਆਹ ਤਾਂ ਧੁਰੋਂ ਰੀਤ ਚੱਲਦੀ ਆਈ ਆ, ਆਪਾਂ ਕਿਹੜਾ ਨਵੀਂ ਰੀਤ ਤੋਰੀ ਆ। ਚਲੋ ਅੰਦਰ ਚੱਲ ਕੇ ਬਹਿਨੇ ਆਂ। ਦੀਪੀ ਸੁੱਖੀ ਦਾ ਹੱਥ ਫੜ ਅੰਦਰ ਲੈ ਆਈ ਤੇ ਦੋਵੇਂ ਰਸੋਈ 'ਚ ਕੰਮ-ਕਾਰ ਦੇਖਣ ਲੱਗੀਆਂ। ਅਗਲੇ ਦਿਨ ਪਾਠ ਰਖਵਾਉਣਾ ਸੀ। ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸਨ। ਰਸੋਈ ਘਰ ਵਿੱਚੋਂ ਪਕਵਾਨਾਂ ਦੀ ਖੁਸ਼ਬੂ ਆ ਰਹੀ ਸੀ। ਇੱਕ ਪਾਸੇ ਕੜਾਹ ਪ੍ਰਸ਼ਾਦ ਬਣ ਰਿਹਾ ਸੀ। ਬਾਬਾ ਜੀ ਦਾ ਸਰੂਪ ਮਰਿਆਦਾ ਅਨੁਸਾਰ ਪੀੜ੍ਹਾ ਸਾਹਿਬ ਤੇ ਵਿਰਾਜਮਾਨ ਕੀਤਾ ਗਿਆ ਤੇ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ। ਘਰ 'ਚ ਚਹਿਲ ਪਹਿਲ ਹੋਰ ਵਧ ਗਈ। ਗੇਟ ਦੇ ਨਾਲ ਲੱਗਦਾ ਕਮਰਾ ਪਾਠੀ ਸਿੰਘਾਂ ਲਈ ਤਿਆਰ ਕੀਤਾ ਗਿਆ ਸੀ। ਹਰ ਕੋਈ ਆਪੋ ਆਪਣੀ ਡਿਊਟੀ ਨਿਭਾ ਰਿਹਾ ਸੀ। ਤਿੰਨ ਕੰਮ ਕਰਨ ਵਾਲੀਆਂ ਸੁੱਖੀ ਨੇ ਪੱਕੇ ਤੌਰ ਤੇ ਰੱਖ ਲਈਆਂ, ਜਿਸ ਕਰਕੇ ਸੁੱਖੀ ਦਾ ਕੰਮ ਆਸਾਨ ਹੋ ਗਿਆ ਸੀ। ਤਕਦੀਰ ਜ਼ਿਆਦਾਤਰ ਰਾਵੀ ਨਾਲ ਹੀ ਹੁੰਦੀ ਸੀ। ਉਹਨਾਂ ਦਾ ਜ਼ਿਆਦਾ ਵਕਤ ਬਿਊਟੀ ਪਾਰਲਰ 'ਚ ਬਤੀਤ ਹੁੰਦਾ। ਦੀਪੀ ਤੇ ਸੁੱਖੀ ਵੀ ਕੰਮ ਨਿਪਟਾ ਪਾਠ ਸੁਣਨ ਬਹਿ ਜਾਂਦੀਆਂ। ਪਾਠ ਸੁਣ ਮਨ ਨੂੰ ਸਕੂਨ ਮਿਲਦਾ ਸੀ। ਤੀਜੇ ਦਿਨ ਪਾਠ ਦਾ ਭੋਗ ਪਾਇਆ ਗਿਆ ਤੇ ਲੰਗਰ ਛਕਾਇਆ ਗਿਆ। ਬਾਹਰ ਘਰ ਦੇ ਸਾਹਮਣੇ ਹੀ ਖਾਲੀ ਗਰਾਊਂਡ ਵਿੱਚ ਟੈਂਟ ਲੱਗ ਰਹੇ ਸਨ। ਉਹਨਾਂ ਦੀਆਂ ਠਕ-ਠਕ ਦੀਆਂ ਆਵਾਜ਼ਾਂ ਸ਼ੋਰ ਮਚਾਉਂਦੀਆਂ ਹੋਈਆਂ ਵੀ ਵਧੀਆ ਲੱਗ ਰਹੀਆਂ ਸਨ। ਸ਼ਾਮ ਨੂੰ ਜਾਗੋ ਕੱਢੀ ਗਈ, ਪਰ ਕਿਸੇ ਦੇ ਘਰ ਨਹੀਂ ਗਈ। ਸਿਰਫ ਘਰੋਂ ਜਾਗੋ ਚੁੱਕ ਕੇ ਟੈਂਟ ਤੇ ਲੱਗੇ ਡਾਂਸ ਫਲੋਰ ਤੱਕ ਹੀ ਲੈ ਕੇ ਗਏ ਤੇ ਜਾਗੋ ਵਾਲਾ ਸ਼ਗਨ ਪੂਰਾ ਕਰ ਲਿਆ ਗਿਆ। ਸੁੱਖੀ ਤੇ ਦੀਪੀ ਨੇ ਆਪਣੇ ਪਿਤਾ ਸਰਦਾਰ ਜਸਪਾਲ ਸਿੰਘ ਗਰੇਵਾਲ ਨੂੰ ਬਹੁਤ ਯਾਦ ਕੀਤਾ, ਪਰ ਜਾਣ ਵਾਲੇ ਮੁੜ ਕੇ ਨਹੀਂ ਆਉਂਦੇ। ਕੁਲਜੀਤ ਕੌਰ ਵੀ ਚੁੱਪਚਾਪ ਬੈਠੀ ਸਭ ਦੇਖੀ ਜਾਂਦੀ ਤੇ ਕੋਲ ਆ ਕੇ ਮਿਲਣ ਵਾਲਿਆਂ ਦੇ ਸਿਰ ਤੇ ਹੱਥ ਧਰ ਅਸ਼ੀਰਵਾਦ ਦਿੰਦੀ। ਉਹ ਤਕਦੀਰ ਦੇ ਰਿਸ਼ਤੇ ਬਾਰੇ ਵੀ ਕਈਆਂ ਨਾਲ ਗੱਲ ਕਰਦੀ ਰਹਿੰਦੀ। ਮੇਰੀ ਆਹ ਵੱਡੀ ਦੋਹਤੀ ਤਕਦੀਰ ਦਾ ਵੀ ਧਿਆਨ ਰੱਖਿਓ, ਇਸ ਲਈ ਵੀ ਕੋਈ ਮੁੰਡਾ ਦੇਖਿਓ ਭਾਈ, ਆਪਣੇ ਬੈਠੇ ਬੈਠੇ ਇਸ ਨੂੰ ਵੀ ਤੋਰ ਦੇਵਾਂ। ਕਹਿੰਦੀ ਹੋਈ ਉਹ ਭਾਵੁਕ ਹੋ ਜਾਂਦੀ ਆ। ਵਟਣਾ ਲਗਵਾਉਣ ਸਮੇਂ ਵੀ ਸਾਰੀ ਤਿਆਰੀ ਤਕਦੀਰ ਨੇ ਆਪਣੇ ਹੱਥੀਂ ਕੀਤੀ ਤੇ ਚੌਕ ਪੂਰ ਕੇ ਫੁੱਲਾਂ ਤੇ ਰੰਗਾਂ ਨਾਲ ਖੂਬਸੂਰਤ ਰੰਗੋਲੀ ਬਣਾਈ, ਜਿਸ ਦੀ ਹਰ ਕੋਈ ਤਾਰੀਫ਼ ਕਰ ਰਿਹਾ ਸੀ। ਦੀਪੀ ਦੇ ਬੱਚੇ ਵੀ ਬਾਕੀ ਬੱਚਿਆਂ ਨਾਲ ਮਿਲ ਕੇ ਖਾਣ ਪੀਣ ਤੇ ਨੱਚਣ ਕੁੱਦਣ 'ਚ ਮਸਤ ਸਨ। ਉਧਰ ਰਾਵੀ ਦੀਆਂ ਸਹੇਲੀਆਂ ਨੂੰ ਉਸਦੇ ਵਿਆਹ ਦਾ ਬਹੁਤ ਚਾਅ ਸੀ। ਉਹਨਾਂ ਨੱਚ-ਨੱਚ ਕੇ ਡਾਂਸ ਫਲੋਰ ਟੁੱਟਣ ਵਾਲਾ ਕੀਤਾ ਹੋਇਆ ਸੀ। ਤਕਦੀਰ ਵੀ ਬਹੁਤ ਨੱਚ ਰਹੀ ਸੀ। ਉਹ ਬਹੁਤ ਖੁਸ਼ ਨਜ਼ਰ ਆ ਰਹੀ ਸੀ ਤੇ ਰਾਵੀ ਦਾ ਵੀ ਬਹੁਤ ਧਿਆਨ ਰੱਖ ਰਹੀ ਸੀ।
ਸਾਰੇ ਰੀਤੀ ਰਿਵਾਜਾਂ ਤੇ ਸ਼ਗਨਾਂ ਨਾਲ ਰਾਵੀ ਦਾ ਵਿਆਹ ਦਾ ਕਾਰਜ ਹੋਇਆ ਤੇ ਉਹ ਵਿਦਾ ਹੋ ਆਪਣੇ ਸਹੁਰੇ ਘਰ ਚਲੀ ਗਈ। ਆਕਾਸ਼ ਤੇ ਸੁੱਖੀ ਦੇ ਦਿਓਰ ਦਾ ਛੋਟਾ ਮੁੰਡਾ ਰਾਵੀ ਦੇ ਨਾਲ ਗਏ। ਘਰ ਦੀਆਂ ਔਰਤਾਂ ਨੇ ਗਿੱਧਾ ਪਾ ਕੇ ਸ਼ਗਨ ਵਿਹਾਰ ਕੀਤਾ। ਊਰੇ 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 ਨੀ ਭਾਗਾਂ ਵਾਲਿਆਂ ਦੇ ਕਾਰਜ ਹੋ ਗਏ ਪੂਰੇ, ਨੀ ਭਾਗਾਂ ਵਾਲਿਆਂ ਦੇ ਕਾਰਜ ਹੋ ਗਏ ਪੂਰੇ। ਇਹ ਬੋਲੀ ਤਕਦੀਰ ਦੀ ਮਾਂ ਜਸਮੇਲ ਕੌਰ ਨੇ ਪਾਈ ਸੀ। ਕੁਝ ਦੇਰ ਮਗਰੋਂ ਹੀ ਸਾਰੇ ਰਿਸ਼ਤੇ ਵਾਪਸ ਜਾਣ ਦੀ ਤਿਆਰੀ ਕਰ ਰਹੇ ਸਨ। ਤਕਦੀਰ ਦੇ ਮਾਂ-ਬਾਪ ਵੀ ਜਾਣ ਲੱਗੇ। ਸੁੱਖੀ ਨੇ ਮਠਿਆਈਆਂ ਵਾਲੇ ਡੱਬੇ ਉਹਨਾਂ ਨੂੰ ਫੜਾ ਦਿੱਤੇ। ਉਹਨਾਂ ਡੱਬੇ ਫੜਾਉਂਦਿਆਂ ਬਲਦੇਵ ਸਿੰਘ ਨੇ ਸੁੱਖੀ ਨੂੰ ਕਿਹਾ ਕਿ ਆਹ ਚੰਦਰੀ ਤਕਦੀਰ ਦਾ ਵੀ ਕਿਤੇ ਥਾਂ ਟਿਕਾਣਾ ਬਣ ਜਾਵੇ ਤਾਂ ਅਸੀਂ ਵੀ ਸੌਖੇ ਹੋ ਜਾਈਏ, ਸਾਡੇ ਸਿਰੋਂ ਵੀ ਭਾਰ ਉਤਰੇ। ਆਖਦਾ ਹੋਇਆ ਬਲਦੇਵ ਸਿੰਘ ਸੁੱਖੀ ਤੇ ਦੀਪੀ ਦੇ ਮੂੰਹ ਵੱਲ ਦੇਖਣ ਲੱਗਾ। ਕੋਈ ਗੱਲ ਨਹੀਂ ਜੀਜਾ ਜੀ, ਉਸ ਉੱਪਰ ਵਾਲੇ ਨੂੰ ਸਭ ਦੀ ਫਿਕਰ ਆ, ਇਸ ਦਾ ਵੀ ਹੋ ਹੀ ਜਾਣਾ, ਚਿੰਤਾ ਨਾ ਕਰੋ, ਸੁੱਖੀ ਨੇ ਨਰਮਾਈ ਨਾਲ ਕਿਹਾ। ਪਰ ਤਕਦੀਰ ਨੂੰ ਉਹਨਾਂ ਦੇ ਬੋਲ ਚੁੱਭ ਗਏ ਤੇ ਕੰਨਾਂ 'ਚ ਗੂੰਜਣ ਲੱਗੇ, ਚੰਦਰੀ ਤਕਦੀਰ, ਚੰਦਰੀ ਤਕਦੀਰ, ਚੰਦਰੀ ਤਕਦੀਰ। ਉਹ ਉੱਥੋਂ ਚਲੀ ਗਈ ਤੇ ਕਮਰੇ ਦੀ ਨੁੱਕਰੇ ਬੈਠ ਕੇ ਰੋਣ ਲੱਗੀ। ਦੀਪੀ ਵੀ ਉਸ ਨੂੰ ਸਮਝਾਉਂਦੀ ਉਸ ਦੇ ਕੋਲ ਆ ਗਈ ਤੇ ਉਸ ਨੂੰ ਚੁੱਪ ਕਰਵਾਉਣ ਲੱਗੀ। ਤਕਦੀਰ ਨੇ ਬਿਮਾਰ ਨਾਨੀ ਤੇ ਵਿਧਵਾ ਦੀਪੀ ਨਾਲ ਹੀ ਸਾਰੀ ਉਮਰ ਰਹਿਣ ਦਾ ਫੈਸਲਾ ਕੀਤਾ ਤੇ ਵਿਹਲੇ ਸਮੇਂ ਉਹ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਲੱਗੀ। ਹੁਣ ਤਕਦੀਰ ਕਿਸੇ ਤੇ ਬੋਝ ਨਹੀਂ ਸੀ। ਦੀਪੀ ਵੀ ਆਪਣੇ ਬੱਚਿਆਂ ਵਾਂਗ ਉਸ ਦਾ ਖਿਆਲ ਰੱਖਦੀ ਤੇ ਉਸ ਨੂੰ ਪਿਆਰ ਕਰਦੀ ਸੀ। ਧੰਨਵਾਦ ਜੀ ਸਾਰਿਆਂ ਦਾ ਇਹ ਨਾਵਲ ਨੂੰ ਪੂਰਾ ਸੁਣਨ ਦੇ ਲਈ। ਇਹੋ ਜਿਹੇ ਪਰਿਵਾਰਕ ਤੇ ਸਮਾਜਿਕ ਨਾਵਲ ਤੇ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਨਾਵਲ ਤੁਹਾਨੂੰ ਕਿਵੇਂ ਲੱਗਿਆ। ਕੱਲ੍ਹ ਮਿਲਦੇ ਹਾਂ ਜੀ ਇੱਕ ਨਵੇਂ ਨਾਵਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।